ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਅੱਜ ਅਸੀਂ ਲੈ ਕੇ ਆਏ ਜੀ ਗੁਰੂ ਨਾਨਕ ਫੈਬਰੀਕੇਟਰ। ਸਾਰਾ ਸਮਾਨ ਤਿਆਰ ਕਰਵਾਉਣ ਦੇ ਲਈ ਅੱਜ ਹੁਣੇ ਹੀ ਸੰਪਰਕ ਕਰੋ। ਦੁਕਾਨਾਂ, ਸ਼ੋਰੂਮਾਂ ਲਈ ਮੈਟਲ, ਫਰਨੀਚਰ, ਮਾਲ rack, cafe booth, display rack, ਬਾਹਰੀ ਜਿਮ ਤਿਆਰ ਕਰਵਾਉਣ ਦੇ ਲਈ ਅੱਜ ਹੀ ਸੰਪਰਕ ਕਰੋ। ਏਰੀਆ ਜੀ ਬੀਰੂਵਾਲਾ ਗੁੜਾ, ਸਿਰਸਾ, ਹਰਿਆਣਾ। 9050306525, ਦੂਜਾ ਨੰਬਰ ਹੈ 9813655243। ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰੋ। HMT 911 tractor ਵਿਕਾਊ ਹੈ ਜੀ, 1990 ਮਾਡਲ, ਇੰਜਨ ਗੇਅਰ ਦਾ ਓਕੇ ਹੈ, ਫੁੱਲ ਗਾਰੰਟੀ ਹੈ ਜੀ। ਏਰੀਆ ਭਗਤਾ ਭਾਈ ਕਾ, ਵੇਟ ਨਾਲ ਨਹੀਂ ਦੇਣੇ, ਰੇਟ ਫੋਨ ਤੇ ਦੱਸਣਗੇ ਜੀ। HMT 911 tractor ਵਿਕਾਊ ਆ, ਇੰਜਨ ਗੇਅਰ ਦਾ ਓਕੇ ਹੈ, ਏਰੀਆ ਭਗਤਾ ਭਾਈ ਕਾ, ਫੁੱਲ ਗਾਰੰਟੀ ਹੈ ਜੀ, 1990 ਮਾਡਲ ਹੈ, ਵੇਟ ਨਾਲ ਨਹੀਂ ਦੇਣੇ, ਰੇਟ ਤੁਸੀਂ ਫੋਨ ਤੇ ਤੈਅ ਕਰ ਸਕਦੇ ਹੋ। 8699900992 ਇਹ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਕਾਲ ਕਰਕੇ HMT 911 tractor 1990 model, rate ਵਗੈਰਾ ਪੁੱਛ ਕੇ ਬਿਨਾਂ ਵੇਟਾਂ ਤੋਂ ਸਾਰੀ ਜਾਣਕਾਰੀ ਦੇ ਨਾਲ ਤੁਸੀਂ ਖਰੀਦ ਸਕਦੇ ਹੋ ਜੀ। HMT 911 tractor ਵਿਕਾਊ ਹੈ ਜੀ, 2002 ਮਾਡਲ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, 65 ਵਾਈ ਹੋਇਆ, 65 ਵਾਈ ਹੋਇਆਗਾ ਜੀ, ਪਾਵਰ ਸਟੀਅਰਿੰਗ ਹੈ, ਪੰਜਾਬ ਨੰਬਰ। HMT 911 tractor ਵਿਕਾਊ ਆ, 3,25,000 ਰੁਪਏ ਰੇਟ ਰੱਖਿਆ ਗਿਆ, ਏਰੀਆ ਦੀਪਗੜ੍ਹ, ਬਰਨਾਲਾ। 9779514281 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਤਾਂ ਕਈ ਵੀਰ ਦੇਖ ਲੈਂਦੇ ਨੇ ਪਰ ਸਬਸਕ੍ਰਾਈਬ ਕੋਈ ਕੋਈ ਹੀ ਕਰਦਾ। ਸੋ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। Scorpio ਗੱਡੀ ਵਿਕਾਊ ਹੈ ਜੀ, 2003 ਮਾਡਲ ਗੱਡੀ ਹੈ, 1,45,000 ਰੁਪਏ ਰੇਟ ਰੱਖਿਆ ਗਿਆ। ਬਾਕੀ ਇੰਜਨ ਗੇਅਰ ਦੀ ਓਕੇ ਹੈ, ਏਸੀ ਹੀਟਰ ਵਧੀਆ ਚੱਲਦਾ, ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ। ਏਰੀਆ ਜੀ ਪਿੰਡ ਖੋਖਰ, ਬਠਿੰਡਾ। 9876108541, 9876108541, ਇਸ ਨੰਬਰ ਤੇ ਫੋਨ ਕਰਕੇ Scorpio ਗੱਡੀ 2003 ਮਾਡਲ 1,45,000 ਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। Honda Civic ਗੱਡੀ ਵਿਕਾਊ ਆ, ਡੀਜ਼ਲ ਦੀ ਗੱਡੀ ਹੈ ਜੀ, 2020 ਮਾਡਲ, ਪਹਿਲੇ ਨਾਂ ਹੈ ਜੀ, 50,000 ਚੱਲੀ ਹੈ, VX model, sunroof.
9729586834 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਮੇਰਾ ਕੋਈ ਵੀ ਵੀਰ ਭੈਣ ਭਰਾ ਐਡ ਕਰਵਾਉਣ ਦਾ ਚਾਹਵਾਨ ਹੋਵੇ, ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ ਜੀ। ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ, 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ ਜੀ। ਕਰੇਟਾ 1.6 SX ਗੱਡੀ ਵਿਕਾਊ ਹੈ ਜੀ, 2018 ਮਾਡਲ, ਲਾਸਟ ਮਾਡਲ 2018 ਜੀ, ਨਿਊ ਸ਼ੇਪ, 62,000 ਚੱਲੀ ਹੈ ਜੀ, ਪੁਸ਼ ਬਟਨ ਸਟਾਰਟ, 80% ਟਾਇਰ ਨੇ, diesel variant, ABS brake, double airbag, area Fazilka. 83780 3062 ਇਸ ਨੰਬਰ ਤੇ ਫੋਨ ਕਰਕੇ ਕਰੇਟਾ ਗੱਡੀ ਹੈ 2018 ਮਾਡਲ ਲਾਸਟ, ਤੁਸੀਂ ਰੇਟ ਵਗੈਰਾ ਪੁੱਛ ਕੇ ਜੀ ਖਰੀਦ ਸਕਦੇ ਹੋ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ, ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ। 14 ਤਵੀਆਂ ਦਾ ਸੈੱਟ ਵਿਕਾਊ ਹੈ ਜੀ, ਫੁੱਲ ਹੈਵੀ ਨੇ, ਵਧੀਆ ਕੰਡੀਸ਼ਨ ਦੀਆਂ ਨੇ। 14 ਤਵੀਆਂ ਦਾ ਸੈੱਟ ਵਿਕਾਊ ਹੈ ਜੀ, ਏਰੀਆ ਮਾਨਸਾ। ਰੇਟ ਦੀ ਗੱਲ ਕਰੀਏ ਤਾਂ 34,000 ਰੁਪਏ ਰੇਟ ਰੱਖਿਆ ਗਿਆ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। 34,000 ਰੁਪਏ ਰੇਟ ਰੱਖਿਆ ਗਿਆ, 14 ਤਵੀਆਂ ਵਿਕਾਊ ਨੇ, ਏਰੀਆ ਮਾਨਸਾ, ਫੁੱਲ ਹੈਵੀ। 9815555360, 9815555360 ਇਸ ਨੰਬਰ ਤੇ ਫੋਨ ਕਰਕੇ 14 ਤਵੀਆਂ ਦਾ ਸੈੱਟ 34,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। Farmtrac 6060 tractor ਵਿਕਾਊ ਹੈ ਜੀ, 2012 ਮਾਡਲ, 3 ਸਪੀਡ, ਓਕੇ ਕੰਡੀਸ਼ਨ ਦਾ ਟਰੈਕਟਰ ਹੈ ਜੀ। ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਇੰਜਣ ਗੇਅਰ ਦਾ ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। 3,50,000 ਰੁਪਏ ਰੇਟ ਰੱਖਿਆ ਗਿਆ, ਹਨੂਮਾਨਗੜ੍ਹ ਨੰਬਰ, ਏਰੀਆ ਮੰਡੀ ਡੱਬ ਵਾਲੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਡੀਲ ਕਰ ਸਕਦੇ ਹੋ। 93072072, 93072072 ਇਸ ਨੰਬਰ ਤੇ ਫੋਨ ਕਰਕੇ farmtrac 6060 tractor 3.5 ਲੱਖ ਰੁਪਏ ਦੇ ਵਿੱਚ 2012 ਮਾਡਲ ਨੂੰ ਤੁਸੀਂ ਖਰੀਦ ਸਕਦੇ ਹੋ। Swaraj 969 4x4 tractor ਵਿਕਾਊ ਹੈ ਜੀ, 2021 ਮਾਡਲ, ਪੰਜਾਬ ਨੰਬਰ, ਨਗਦ cash, double PTO, double distributor, area Ludhiana. Rate ਦੀ ਗੱਲ ਕਰੀਏ ਤਾਂ 9,75,000 ਰੁਪਏ ਰੇਟ ਰੱਖਿਆ ਗਿਆ ਜੀ। 21 ਮਾਡਲ Swaraj 969 4x4 tractor ਵਿਕਾਊ ਹੈ, ਨਗਦ cash, Punjab number, double PTO, double distributor, area Ludhiana, 9,75,000 rate ਰੱਖਿਆ ਗਿਆ ਜੀ। 84277 25955 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਮੀਨ ਹੀ ਜਮੀਨ ਵਿਕਾਊ ਹੈ ਜੀ। 5 ਏਕੜ ਪਿੰਡ ਬਾਬਰਪੁਰ ਸਾਲਮ ਮੋਟਰ ਨੇੜੇ ਜੋੜੇ ਪੁਲ, 6 ਏਕੜ ਸਾਲਮ ਮੋਟਰ ਪਿੰਡ ਨਾਰੀਕੇ ਨੇੜੇ ਜੋੜੇ ਪੁਲ, 5 ਏਕੜ ਸਾਲਮ ਮੋਟਰ ਪਿੰਡ ਸੋਹੀਆਂ ਨੇੜੇ ਕੁੱਪ ਮਲੌਦ, 9 ਏਕੜ ਸਾਲਮ ਮੋਟਰ ਜਲਾਲਦੀਵਾਲ ਨੇੜੇ ਰਾਏਕੋਟ, 4 ਏਕੜ ਸਾਲਾ ਮੋਟਰ ਜੰਡਾਲੀ ਨੇੜੇ ਅਹਿਮਦਗੜ੍ਹ ਮੰਡੀ, 9 ਏਕੜ ਸਾਲਾ ਮੋਟਰ ਰੋਣੋ ਨੇੜੇ ਮਲੇਰਕੋਟਲਾ। 9569798186 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਮੀਨ ਹੀ ਜਮੀਨ ਹੈ ਜਿਹੜੀ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ ਦਿਓ। ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ, ਵੀਡੀਓ ਨੂੰ ਸ਼ੇਅਰ ਲਾਈਕ ਕਰਦਿਆ ਕਰੋ ਜੀ। ਬਣੇ ਰਹੋ ਤੁਸੀਂ ਆਪਣੇ channel tractor mela and Facebook page ਖੇਤੀ ਖਬਰ ਦੇ ਨਾਲ। ਇਸੇ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।